ਸਟਾਰਟਿੰਗ ਸਾਡੇ ਕੋਲ ਛੇ ਰੁਪਏ ਦੀ ਲਾਟਰੀ ਆ, ਜਿਹੜੀਆਂ ਪੱਚੀ ਟਿਕਟਾਂ ਮਿਲਦੀਆਂ ਡੇਢ ਸੌ ਰੁਪਏ ਦੀਆਂ, ਉਹਦਾ ਇੱਕ ਕਰੋੜ ਦਾ ਪ੍ਰਾਈਜ਼ ਆ।
ਡੇਢ ਸੌ ਦੀ
ਇੱਕ ਵਜੇ, ਛੇ ਵਜੇ, ਅੱਠ ਵਜੇ, ਤਿੰਨ ਟਾਈਮ ਉਹਦੇ ਡਰਾਅ ਹੁੰਦੇ ਨੇ ਜੀ।
ਤਿੰਨ ਟਾਈਮ ਡਰਾ।
ਹਾਂਜੀ, ਉਸ ਤੋਂ ਬਾਅਦ ਵੀ ਜਿਹੜੇ ਫੈਸਟੀਵਲ ਬੰਪਰ ਨੇ, ਜਿੱਦਾਂ ਹੁਣ ਹੋਲੀ ਬੰਪਰ ਚੱਲ ਰਿਹਾ ਜੀ ਪੰਜਾਬ ਸਰਕਾਰ ਦਾ, ਆਹ ਵਾਲੀ ਟਿਕਟ ਆ ਜੀ, ਢਾਈ ਕਰੋੜ ਰੁਪਏ ਦਾ ਗਰੰਟਡ ਇਨਾਮ ਆ ਜੀ।
ਜੀ ਜੀ,
ਇਹ ਇਹ ਚੀਜ਼ਾਂ ਪਰ ਇਹ ਪੰਡ ਲਾਟਰੀ ਏਜੰਸੀ ਦੇ ਚੀਜ਼ਾਂ ਨਹੀਂ ਮਿਲਣਗੀਆਂ ਜੀ। ਚਾਰ ਕੁੜੀਆਂ ਮੇਰੇ ਕੋਲ ਕੰਮ ਕਰਦੀਆਂ ਨੇ, ਕੱਲੀ ਕੱਲੀ ਡਿਊਟੀ ਲਈ ਹੈ ਵੀ ਜੇ ਕਿਤੇ ਸੌ ਰੁਪਏ ਦਾ ਪ੍ਰਾਈਜ਼ ਵੀ ਲੱਗਦਾ ਉਹਨੂੰ ਕਾਲ ਕਰੋ, ਅਸੀਂ ਕਿਹੜਾ ਆਪਣੀ ਜੇਬ ਚੋਂ ਦੇਣਾ।
ਸਹੀ ਗੱਲ
ਠੀਕ ਹੈ, ਗੌਰਮੈਂਟ ਦਾ ਸਾਡੇ ਕੋਲ ਜੇ ਸੌ ਰੁਪਏ ਲੱਗੂਗਾ, ਅਗਲਾ ਆਊਗਾ ਤਾਂ ਅਸੀਂ ਇਹਨਾਂ ਦੁਬਾਰੇ ਲੈਣ ਤੇ ਟਿਕਟ ਵੀ ਪਾ ਕੇ ਜਾਊਗਾ ਵੀਰੇ।
ਜੀ। ਮੰਨ ਕੇ ਚਲੋ ਵੀ ਲੋਕਾਂ ਨੂੰ ਭਰੋਸਾ ਦਵਾ ਸਕਦੇ ਆ ਵੀ ਪੂਰਾ ਸ- ਕੰਮ ਘੈਂਟ ਆ ਨਾ।
ਇਸ ਵਾਰ ਅਸੀਂ ਰੱਖੜੀ ਤੋਂ ਦੂਏ ਦਿਨ ਪੰਜ ਕਸਟਮਰ ਚੁਣਨ ਜਾ ਰਹੇ ਹਾਂ ਜੀ, ਜਿਹਦੇ ਵਿੱਚ ਪਹਿਲੇ ਨੂੰ ਸੋਨੇ ਦੀ ਮੁੰਦੀ ਨਾਲ ਸਨਮਾਨ ਕੀਤਾ ਜਾਊਗਾ, ਜਿਹੜੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਗੇ।
ਪੰਜ ਕਸਟਮਰ ਸ਼ੇਅਰ ਕਰਦੇ
ਹਾਂਜੀ, ਤੁਹਾਡੇ ਚੈਨਲ ਤੋਂ ਤੁਹਾਨੂੰ ਵੀ ਬੁਲਾਵਾਂਗੇ। ਤੇ ਦੂਜੇ ਬੰਦੇ ਨੂੰ ਦਿੱਤਾ ਜਾਊਗਾ ਐਂਡਰਾਇਡ ਮੋਬਾਈਲ, ਕਿਸੇ ਵੀ ਕੰਪਨੀ ਦਾ ਹੋ ਸਕਦਾ, ਉਹ ਅਸੀਂ ਮੌਕਾ ਦੇਖਾਂਗੇ ਸਾਡੇ ਕਿੱਦਾਂ ਦੀ ਵੀਡੀਓ, ਆਈਫੋਨ ਵੀ ਦੇ ਸਕਦੇ ਹਾਂ, ਵੀਵੋ ਦਾ ਵੀ ਦੇ ਸਕਦੇ ਹਾਂ ਨਾ। ਤੇ ਤੀਜੇ ਨੂੰ ਕੀਪੈਡ ਮੋਬਾਈਲ ਆ, ਦੋ ਸਰਪ੍ਰਾਈਜ਼ ਗਿਫਟ ਨੇ। ਜੇਕਰ ਉਹਨਾਂ ਕੋਲ ਹਾਰਡ ਕਾਪੀ ਉਹਨਾਂ ਦੇ ਹੱਥ 'ਚ ਆ ਤਾਂ ਉਹ ਮਾਲਕ ਨੇ, ਫੋਟੋ ਦਾ ਕੋਈ ਕੰਮ ਨਹੀਂ ਕਰਨਾ, ਫੋਟੋ ਦਾ ਕੋਈ ਕੰਮ ਨਹੀਂ, ਕੋਈ ਸਬੂਤ ਨਹੀਂ।
ਸਿਸਟਮ ਜੀ। ਫੋਟੋ ਦਾ ਕੋਈ ਕੰਮ ਨਹੀਂ।
ਜੇ ਤੁਹਾਡੇ ਕੋਲ ਫੋਟੋ ਆ ਤੁਸੀਂ ਨਹੀਂ ਮਾਲਕ ਹੈਗੇ, ਜੇ ਤੁਹਾਡੇ ਹੱਥ 'ਤੇ ਟਿਕਟ ਆ ਤਾਂ ਤੁਸੀਂ ਇਨਾਮ ਦੇ ਹੱਕ
ਅੱਛਾ, ਜੇ ਤੁਹਾਨੂੰ WhatsApp ਤੇ ਫੋਟੋ ਆਈ ਹੈ, ਕੱਲ੍ਹ ਨੂੰ ਤੁਹਾਨੂੰ ਡੇਢ ਕਰੋੜ ਦਾ ਇਨਾਮ ਨਿਕਲੇ, ਤੁਸੀਂ ਮਾਲਕ ਨਹੀਂ ਹੈਗੇ
ਹਾਂ, ਮਾਲਕ ਨਹੀਂ ਹੈਗੇ। ਗਾਹਾਂ ਅੱਗੇ ਦੇਖੋ ਦੁਕਾਨਦਾਰ ਦੀ ਇਮਾਨਦਾਰੀ ਆ, ਪਰ ਡੇਢ ਕਰੋੜ ਦੇਖ ਕੇ ਪਹਿਲਾਂ ਵੀ ਇੱਕ ਬੰਦਾ ਵਿਚਰ ਗਿਆ ਸੀ, ਵੀਡੀਓ ਚੱਲ ਰਹੀਆਂ ਨੇ।
ਜੀ। ਮਿੱਤਰੋ, ਇਸ ਟਾਈਮ ਬਾਈ ਮੈਂ ਅਮਰਗੜ੍ਹ ਦੇ ਵਿੱਚ ਆ ਤੇ ਮੈਂ ਜਿਹੜੇ ਬੰਦੇ ਨਾਲ ਤੁਹਾਨੂੰ ਮਿਲਾਉਣ ਲੱਗਿਆ ਨਾ, ਡੇਢ ਸੌ ਤੋਂ ਪਲੱਸ ਬੰਦੇ ਨੂੰ ਇਹ ਕਰੋੜਪਤੀ ਬਣਾ ਚੁੱਕਿਆ। ਤੁਸੀਂ ਬਿਲਕੁਲ ਸਹੀ ਸੁਣਿਆ, ਮੈਂ ਇਸ ਟਾਈਮ ਪੰਡਤ ਜੀ ਲਾਟਰੀ ਵਾਲਿਆਂ ਕੋਲ ਪਹੁੰਚਿਆ ਸੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਗੱਲ ਬਿਲਕੁਲ ਸਹੀ ਹੈ ਵੀ ਡੇਢ ਸੌ ਬੰਦਾ ਕਰੋੜਪਤੀ ਬਣਾਤਾ ਹੁਣ ਤੱਕ?
ਸਬੂਤ ਨੇ ਜੀ, ਝੂਠ ਨਹੀਂ ਬੋਲਦੇ। ਮੇਨ ਏਜੰਸੀ ਭਨੋਟ ਇੰਟਰਪ੍ਰਾਈਜ਼ ਚੋਂ ਡੇਢ ਸੌ ਤੋਂ ਪਲੱਸ ਕਰੋੜਪਤੀ। ਤੇ ਹਾਂਜੀ, ਪੰਜਾਬ ਦਾ ਕੋਈ ਇਹੋ ਜਿਹਾ ਕੋਨਾ ਨਹੀਂ ਜਿੱਥੇ ਸਾਡੇ ਕੋਲੋਂ ਕਰੋੜਪਤੀ ਨਾ ਬਣਿਆ ਹੋਵੇ।
ਡੇਢ ਸੌ ਤੋਂ ਪਲੱਸ।
ਆਲੇ ਦੁਆਲੇ ਸਟੇਟਾਂ ਦੇ ਵੀ ਬਣੇ ਨੇ, ਠੀਕ ਹੈ ਜੀ। ਤੇ ਬੋਰਡ ਦੇ ਉੱਪਰ ਫੋਟੋ ਲੱਗੀ ਹੈ ਭਨੋਟ ਸਾਹਿਬ ਦੀ। ਤੇ ਕਰੰਟ ਸਾਡੇ ਕੋਲ ਇੱਕੀ ਲੱਖ ਦਾ ਫਸਟ ਪ੍ਰਾਈਜ਼ ਲੱਗ ਕੇ ਹਟਿਆ ਜੀ,
ਇੱਕੀ ਹੁਣ ਇਹ ਕਰੰਟ ਲਾ ਕੇ ਹਟਿਆ ਲੇਟੈਸਟ ਜਿਹੜਾ
ਲੱਗ ਕੇ ਹਟਿਆ ਜੀ ਬਾਰਾਂ ਇੱਕ ਦੋ ਹਜ਼ਾਰ ਪੱਚੀ ਨੂੰ ਪੰਜਾਹ ਰੁਪਏ ਵਾਲੀ ਟਿਕਟ ਨਾਗਾਲੈਂਡ ਦੇ ਵਿੱਚੋਂ ਲੱਗਿਆ ਹੈ।
ਪੰਜਾਹ ਰੁਪਏ ਦੀ ਟਿਕਟ ਦੇ ਵਿੱਚ ਨਾਗਾਲੈਂਡ ਦੇ ਵਿੱਚੋਂ ਇੱਕੀ ਲੱਖ ਦਾ ਪ੍ਰਾਈਜ਼ ਲੱਗਿਆ ਇਹਨੇ
ਹਾਂਜੀ, ਉਸ ਤੋਂ ਬਾਅਦ ਦੇ ਵਿੱਚ ਵੀ ਸਾਡੇ ਕੋਲ ਪ੍ਰਾਈਜ਼ ਲੱਗੇ ਨੇ, ਜਿਵੇਂ ਮੰਨ ਲਓ ਨੱਬੇ ਹਜ਼ਾਰ ਹੋ ਗਿਆ, ਪੰਤਾਲੀ ਹਜ਼ਾਰ ਹੋ ਗਿਆ, ਉਹ ਅਸੀਂ ਹੁਣ ਨਾਮ ਨਹੀਂ ਗਿਣਦੇ, ਕਿਉਂ ਸਾਡੇ ਹੱਥਾਂ 'ਚੋਂ ਵੱਡੇ ਨਾਮ ਲੱਗ ਗਏ, ਉਹ ਸਾਨੂੰ ਨੋਰਮਲ ਜੀ ਗੱਲਾਂ ਲੱਗਦੀਆਂ ਨੇ।
ਉਹਨੂੰ ਨਾ।
ਜਿੱਦਾਂ ਰਾਤ ਹੁਣ ਚੌਵੀ ਹਜ਼ਾਰ ਲੱਗ ਕੇ ਡੈਕ ਨੂੰ, ਇਹ ਅਸੀਂ ਨੋਰਮਲ ਗੱਲਾਂ ਨੇ ਜੀ।
ਇੱਕ ਮੈਂ ਉੜਦੀ ਉੜਦੀ ਜੀ ਗੱਲ ਸੁਣੀ ਵੀ ਰਾਸ਼ੀ ਦੇਖ ਕੇ ਦੱਸ ਦਿੰਦੇ ਵੀ ਕਿਹੜੀ ਰਾਸ਼ੀ ਦੇ ਵਿੱਚ ਨਾਮ ਜਾਊਗਾ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ
ਦੇਖੋ ਜੀ, ਸਾਡੇ ਬਜ਼ੁਰਗ ਸੀ, ਜੋਤਿਸ਼ ਦਾ ਕੰਮ ਕਰਦੇ ਸੀ, ਠੀਕ ਹੈ। ਅਸੀਂ ਨਿੱਕੇ ਨਿੱਕੇ ਕੋਲੇ ਹੁੰਦੇ ਸੀ, ਹੈ ਨਾ।
ਜੀ?
ਪੰਡਤਾਂ ਦੇ ਘਰ ਦਾ ਜਨਮ ਆ ਤੇ ਮੇਰੇ brother ਨੇ ਉਹ ਆਪਣੇ ਸ਼ਾਸਤਰੀ ਕਰੀ ਹੋਈ ਆ, ਆਚਾਰੀਆ ਕਰੀ ਹੋਈ ਆ ਤੇ ਜੋਤਿਸ਼ ਦੀ ਪੀ ਐਚ ਡੀ ਕਰ ਰਹੇ ਨੇ, ਹੈ ਨਾ। ਗ੍ਰਹਿਾਂ ਦਾ ਸਿਸਟਮ ਹੁੰਦਾ, ਜਿੱਦਾਂ ਹੁਣ ਗੁਰੂ ਗ੍ਰਹਿ ਆਪਣੇ ਮਿਥੁਨ ਰਾਸ਼ੀ ਦੇ ਵਿੱਚ ਪ੍ਰਵੇਸ਼ ਕਰ ਗਿਆ ਜੀ, ਠੀਕ ਹੈ। ਇਸ ਕਰਕੇ ਜਿਹੜੇ ਹੁਣ ਦੋ ਮਹੀਨੇ ਇਨਾਮ ਲੱਗਣ ਦੇ ਚਾਂਸ ਨੇ, ਉਹ ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ ਦੇ ਵਿੱਚ ਜਾਣਗੇ, ਠੀਕ ਹੈ।
ਜੀ। ਓਕੇ
ਉਸ ਤੋਂ ਬਾਅਦ ਦੇ ਵਿੱਚ ਜਿਹੜਾ ਉਹ ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ ਵਾਲੇ ਬੰਦੇ ਨੇ, ਉਹ ਆਪਣਾ ਡੇਟ ਆਫ ਬਰਥ ਲੈ ਕੇ ਆਉਣ ਸਾਡੇ ਕੋਲ, ਜਨਮ ਦਾ ਟਾਈਮ ਲੈ ਕੇ ਆਉਣ ਤੇ ਕੁੰਡਲੀ ਬਣਾ ਕੇ ਉਹਨਾਂ ਨੂੰ ਬਕਾਇਦਾ ਟਿਕਟ ਦਿੱਤੀ ਜਾਊਗੀ ਤੇ ਉਹਦੀ ਐਕਸਟਰਾ ਫੀਸ ਅਸੀਂ ਕੋਈ ਨਹੀਂ ਲੈਂਦੇ।
ਓਕੇ, ਜਿਹੜਾ ਨਾਰਮਲ ਰੇਟ ਚੱਲਦਾ ਉਹੀ ਆ।
ਹਾਂਜੀ, ਉਹ ਟਿਕਟ ਦਾ ਰੇਟ ਆ, ਜਿੱਦਾਂ ਹੁਣ ਮੰਨ ਲਓ ਇਹ ਪੰਜ ਸੌ ਦੀ ਟਿਕਟ ਆ ਜੀ, ਠੀਕ ਹੈ, ਤਾਂ ਪੰਜ ਸੌ ਦੀ ਰੁਪਈਏ ਲੈ ਜਾਊਗਾ, ਐਕਸਟਰਾ ਫੀਸ ਕੋਈ ਨਹੀਂ।
ਠੀਕ ਆ।
ਤੇ ਇਹਦੇ ਵਿੱਚ ਇੱਕ ਗੱਲ ਹੋਰ ਅਸੀਂ ਕਰੀ ਆ, ਕਈ ਲੋਕ ਅੱਜ ਕੱਲ੍ਹ ਦੇਖੋ ਹਰ ਇੱਕ ਬੰਦਾ ਪਰੇਸ਼ਾਨ ਹੈ ਨਾ, ਸਾਡੇ ਕੋਲ ਆ ਕੇ ਪੁੱਛ ਲੈਂਦੇ ਜੀ ਸਾਡੇ ਤੇ ਕਰਜ਼ਾ ਜੀ, ਆਹ ਬਸ ਪਰਸਨਲ ਲਾਈਫ ਬਾਰੇ, ਹੈ ਨਾ।
ਹੂੰ
ਉਹ ਵੀ ਅਸੀਂ ਇੱਕ ਸੰਡੇ ਦਾ ਦਿਨ ਰੱਖਦਾ, ਐਤਵਾਰ ਨੂੰ, ਜੇ ਕਿਸੇ ਨੇ ਪੁੱਛਣਾ ਪਰਸਨਲੀ ਕੋਈ ਫੀਸ ਨਹੀਂ, ਫ੍ਰੀ ਸੇਵਾ। ਤੇ ਪਰ ਇੱਕ ਉਹਦੇ ਵਿੱਚ ਇਹ ਸ਼ਰਤ ਜ਼ਰੂਰ ਆ ਵੀ ਜਦ ਵੀ ਕੋਈ ਆਉਣਾ ਕਿਸੇ ਨੇ ਤਾਂ ਫਰੂਟ ਜ਼ਰੂਰ ਲੈ ਕੇ ਆਉਣਾ, ਚਾਹੇ ਇੱਕ ਪੀਸ ਲੈ ਕੇ ਆਓ।
ਜੀ
ਠੀਕ ਹੈ, ਪੱਤਰੀ ਖਿਲਾਉਣ ਤੇ ਹੋਰ ਕੋਈ ਐਕਸਟਰਾ ਪੈਸਾ ਨਹੀਂ, ਫ੍ਰੀ ਸੇਵਾ ਐਤਵਾਰ ਨੂੰ। ਜੇ ਪਰਸਨਲੀ ਪੁੱਛਣਾ, ਬਾਕੀ ਦਿਨ ਕੁੰਡਲੀਆਂ ਨਾਲ ਟਿਕਟਾਂ ਦਿੰਨੀ ਦਿੰਦੇ ਆ ਅਸੀਂ।
ਜੀ। ਪੰਜਾਬ ਦੇ ਵਿੱਚ ਬਹੁਤ ਲਾਟਰੀਆਂ ਪੈ ਰਹੀਆਂ ਨਾ, ਸਰਕਾਰੀ ਲਾਟਰੀ ਪੰਜਾਬ ਦੇ ਵਿੱਚ ਬਹੁਤ ਕਿਤੇ ਚੱਲ ਰਹੀ ਆ, ਪਰ ਲੋਕ ਤੁਹਾਡੇ ਕੋਲ ਬਹੁਤ ਜ਼ਿਆਦਾ ਆਉਂਦੇ ਆ। ਅਸੀਂ ਵੀ ਕਈ ਵਾਰ ਲੰਘੇ ਆ, ਤੁਹਾਡੇ ਭੀੜ ਹੀ ਹੁੰਦੀ ਆ ਇੱਥੇ। ਇਹ ਕਾਰਨ ਕੀ ਆ ਬਈ?
ਇਹ ਸਭ ਤੋਂ ਵੱਡੀ ਕਾਰਨ ਹੈ ਜੀ ਪਰਮਾਤਮਾ ਦਾ ਹੱਥ ਆ ਸਿਰ ਤੇ, ਕਿਰਪਾ, ਠੀਕ ਹੈ।
ਜੀ।
ਜੋ ਕਹਿਣੇ ਆ ਸੱਚ ਹੁੰਦਾ। ਕਰੰਟ ਹੁਣ ਅਸੀਂ ਪੰਦਰਾਂ ਫਰਵਰੀ ਦਾ ਡਰਾਅ ਹੋ ਕੇ ਢਾਈ ਕਰੋੜ ਦਾ, ਤੇ ਅਸੀਂ ਸਾਡੀਆਂ ਵੀਡੀਓ ਹੁਣ ਵੀ ਪਈਆਂ ਨੈਟ ਤੇ, ਉਹ ਤਾਂ ਡਿਲੀਟ ਨਹੀਂ ਹੋਈਆਂ।
ਢਾਈ ਕਰੋੜ ਜੀ।
ਤੇ ਮੈਂ ਉਹਦੇ ਵਿੱਚ ਕਿਹਾ ਸੀ ਵੀ ਨਾਮ ਲੱਗੂਗਾ ਮਿਥੁਨ ਰਾਸ਼ੀ ਦੇ ਵਿੱਚ ਤੇ ਬਠਿੰਡੇ ਲੱਗੂਗਾ, ਠੀਕ ਹੈ।
ਓਕੇ,
ਤੇ ਪਰਮਾਤਮਾ ਨੇ ਮੇਰੀ ਭਵਿੱਖਬਾਣੀ ਸੱਚ ਕਰੀ। ਉਸ ਤੋਂ ਹਾਂਜੀ ਉਸ ਤੋਂ ਪਹਿਲਾਂ ਮੈਂ ਕੁੰਭ ਰਾਸ਼ੀ ਦਾ ਨਾਮ ਦਾ ਜ਼ਿਕਰ ਕਰੇ ਵੀ ਕੁੰਭ ਰਾਸ਼ੀ ਨਾਮ ਲੱਗੂਗਾ, ਤੇ ਸਾਰਦ ਅਗਰਵਾਲ ਜਮਨਾ ਨਗਰ ਦੇ ਰਹਿਣ ਵਾਲੇ, ਮੈਂ ਉਦੋਂ ਤੇਰਾਂ ਸੌ ਦਾ ਕੰਬੋ ਪੈਕ ਕਿਹਾ ਸੀ ਤੇ ਉਹਨਾਂ ਨੇ ਆਪਣੀ ਮਿਸਸ ਤੇ ਆਪਣੇ ਨਾਮ ਤੇ ਪਾਇਆ ਤੇ ਉਹਨਾਂ ਨੂੰ ਨਾਮ ਲੱਗਿਆ ਕੁੰਭ ਰਾਸ਼ੀ ਦੇ ਵਿੱਚ।
ਬਠਿੰਡੇ ਲੱਗ ਗਿਆ। ਹਾਂ,
ਉਸ ਤੋਂ ਬਾਅਦ ਖੋਸਾ ਕੋਟਲਾ ਪਿੰਡ ਸੁਖਚੈਨ ਧਾਲੀਵਾਲ, ਠੀਕ ਹੈ, ਉਹਨਾਂ ਨੇ ਮੇਰੀ ਵੀਡੀਓ ਦੇ ਵਿੱਚ ਦੇਖ ਕੇ ਟਿਕਟਾਂ ਪਾਉਣ ਲੱਗੇ ਤੇ ਉਹਨਾਂ ਦੀ ਕੁੰਭ ਰਾਸ਼ੀ, ਉਹਨਾਂ ਨੂੰ ਇੱਕ ਕਰੋੜ ਦਾ ਨਾਮ ਲੱਗਿਆ ਛੇ ਰੁਪਏ ਵਾਲੀ ਟਿਕਟ ਦੇ ਵਿੱਚ, ਜਿਹੜੀ ਆਹ ਛੋਟੀ ਟਿਕਟ ਹੁੰਦੀ ਆ ਛੇ ਰੁਪਏ ਵਾਲੀ, ਠੀਕ ਹੈ।
ਛੇ ਰੁਪਏ ਵਾਲੀ, ਇਹ ਚੋਂ ਕਰੋੜ ਰੁਪਏ ਦਾ ਨਾਮ।
ਤੇ ਹਾਂਜੀ, ਉਹ ਜਦ ਪੱਤਰਕਾਰਾਂ ਨੂੰ ਇੰਟਰਵਿਊ, ਉਹਨਾਂ ਨੇ ਮੇਰਾ ਬਕ- ਬਕਾਇਦਾ ਵੀਡੀਓ ਦੇ ਵਿੱਚ ਜ਼ਿਕਰ ਵੀ ਕਰਿਆ ਵੀ ਜਿਹੜੀ ਮੈਂ ਟਿਕਟ ਪਾਉਣ ਲੱਗਿਆ ਸੀ ਪੰਡਤ ਦੀ ਵੀਡੀਓ ਦੇਖ ਕੇ ਪਾਉਣ ਲੱਗਿਆ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਵਿੱਚ ਲੋਹੜੀ ਦੇ ਵਿੱਚ ਸਾਡੀ ਭਵਿੱਖਬਾਣੀ ਸੱਚ ਹੋਈ ਹੈ ਜੀ, ਠੀਕ ਹੈ। ਜਿਹੜੀ ਪਰਮਾਤਮਾ ਨੇ ਹਾਲੇ ਤੱਕ ਲਾਜ ਰੱਖੀ ਹੈ ਜੀ, ਹਾਲੇ ਤੱਕ ਝੂਠ ਨਹੀਂ ਵੱਜਿਆ।
ਜਿਵੇਂ ਕਈ ਲਾਟਰੀਆਂ ਵਾਲੇ ਕੀ ਕਰਦੇ ਆ, ਜਿਵੇਂ ਹੁਣ ਮੰਨ ਕੇ ਚੱਲੋ ਕਿਸੇ ਨੂੰ ਨਾਮ ਨਿਕਲਿਆ ਆ, ਉਹਦੀ ਪਰਚੀ ਸੱਟ ਦਿੰਦੇ ਆ, ਜਿਵੇਂ ਕਈ ਹੋਈਆਂ ਨਾ ਅੱਗੇ ਖਬਰਾਂ ਵੀ ਆਪਾਂ ਸੁਣੀਆਂ, ਉਦਾਂ ਦਾ ਸਿਸਟਮ ਤਾਂ ਨਹੀਂ ਕੋਈ?
ਹਾਂਜੀ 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 ਹਾਂਜੀ। ਨਹੀਂ ਨਹੀਂ, ਸਾਡੇ ਕੋਲ ਇਦਾਂ ਦਾ ਕੋਈ ਸਿਸਟਮ ਨਹੀਂ, ਪਰ ਅਸੀਂ ਨਾਂ ਨਹੀਂ ਲੈਂਦੇ ਆਲੇ ਦੁਆਲੇ। ਕੁਝ ਕੁ ਬੰਦੇ ਹੈ ਨਾ ਇਹੋ ਜਿਹੇ ਹੈਗੇ, ਹੁਣ ਸਾਡੇ ਕੋਲ ਪਿੱਛੇ ਸਾਡੇ ਨੌਲੇਜ ਦੇ ਵਿੱਚ ਆਇਆ ਬੰਦੇ ਦਾ ਦਸ ਤਰੀਕ ਦਾ ਪ੍ਰਾਈਜ਼ ਲੱਗਿਆ ਆ, ਠੀਕ ਹੈ, ਤੇ ਉਹਨੂੰ ਪੰਦਰਾਂ ਤਰੀਕ ਨੂੰ ਬੰਦਾ ਕਿਤੇ ਹੋਰ ਚੈੱਕ ਕਰਾਉਂਦਾ, ਆ ਕੇ ਫਿਰ ਕਹਿੰਦਾ ਭਾਈ ਮੇਰਾ ਨਾਮ ਦੇ, ਤੇ ਉਸ ਤੋਂ ਬਾਅਦ ਬੰਦਾ ਕਹਿ ਰਿਹਾ ਮੈਂ ਟਿਕਟ ਡਸਟਬਿਨ 'ਚ ਸਿੱਟਤੀ ਜੀ, ਮੈਂ ਚੈੱਕ ਨਹੀਂ ਕਰੀ, ਠੀਕ ਹੈ।
ਓਕੇ, ਅੱਛਾ,
ਤੇ ਪੰਤਾਲੀ ਹਜ਼ਾਰ ਰੁਪਇਆ ਅਗਲੇ ਨੇ ਲੈਤਾ, ਉਹਦੇ ਦਮ ਸੀ। ਜੇ ਕੋਈ ਮਾਤਰ ਹੁੰਦਾ ਵਿਚਾਰਾ ਗਿਆ ਸੀ, ਪੰਜ ਦਿਨ ਲਈ ਉਹ ਲੋਪ ਰਿਹਾ, ਠੀਕ ਹੈ। ਇਹ ਚੀਜ਼ਾਂ ਪਰ ਇਹ ਪੰਡ ਲਾਟਰੀ ਏਜੰਸੀ ਦੇ ਚੀਜ਼ਾਂ ਨਹੀਂ ਮਿਲਣਗੀਆਂ ਜੀ। ਚਾਰ ਕੁੜੀਆਂ ਮੇਰੇ ਕੋਲ ਕੰਮ ਕਰਦੀਆਂ ਨੇ, ਕੱਲੀ ਕੱਲੀ ਡਿਊਟੀ ਲਈ ਹੈ ਵੀ ਜੇ ਕਿਤੇ ਸੌ ਰੁਪਏ ਦਾ ਪ੍ਰਾਈਜ਼ ਵੀ ਲੱਗਦਾ ਉਹਨੂੰ ਕਾਲ ਕਰੋ, ਅਸੀਂ ਕਿਹੜਾ ਆਪਣੀ ਜੇਬ ਚੋਂ ਦੇਣਾ, ਠੀਕ ਹੈ।
ਸਹੀ ਗੱਲ
ਗੌਰਮੈਂਟ ਦਾ ਸਾਡੇ ਕੋਲ ਜੇ ਸੌ ਰੁਪਏ ਲੱਗੂਗਾ, ਅਗਲਾ ਆਊਗਾ ਤਾਂ ਅਸੀਂ ਇਹਨਾਂ ਦੁਬਾਰੇ ਲੈਣ ਤੇ ਟਿਕਟ ਵੀ ਪਾ ਕੇ ਜਾਊਗਾ ਵੀਰੇ।
ਜੀ। ਮੰਨ ਕੇ ਚਲੋ ਵੀ ਲੋਕਾਂ ਨੂੰ ਭਰੋਸਾ ਦਵਾ ਸਕਦੇ ਆ ਵੀ ਪੂਰਾ ਕੰਮ ਘੈਂਟ ਆ ਨਾ। ਜਦੋਂ ਵੀ ਤੁਸੀਂ ਲਾਟਰੀ ਪਾਉਣੀ ਆ, ਕਦੇ ਅਮਰਗੜ੍ਹ ਚੋਂ ਗੁਜ਼ਰਦੇ ਹੋਏ ਹਨਾ, ਛੇ ਵਾਲੀ ਕਿੰਨੇ ਵਾਲੀ ਵੀ ਆ, ਕਿੰਨੇ ਤੋਂ ਸਟਾਰਟਿੰਗ ਕਿੰਨੇ ਤੋਂ?
ਇਹ ਪਤਾ ਗੱਲ ਮੈਂ ਸੁਣਦਾ ਸੀ, ਸਟਾਰਟਿੰਗ ਸਾਡੇ ਕੋਲ ਛੇ ਰੁਪਏ ਦੀ ਲਾਟਰੀ ਆ, ਜਿਹੜੀਆਂ ਪੱਚੀ ਟਿਕਟਾਂ ਮਿਲਦੀਆਂ ਡੇਢ ਸੌ ਰੁਪਏ ਦੀਆਂ, ਉਹਦਾ ਇੱਕ ਕਰੋੜ ਦਾ ਪ੍ਰਾਈਜ਼ ਆ।
ਡੇਢ ਸੌ ਦੀ
ਇੱਕ ਵਜੇ, ਛੇ ਵਜੇ, ਅੱਠ ਵਜੇ, ਤਿੰਨ ਟਾਈਮ ਉਹਦੇ ਡਰਾਅ ਹੁੰਦੇ ਨੇ ਜੀ।
ਤਿੰਨ ਟਾਈਮ ਡਰਾ
ਹਾਂਜੀ, ਉਸ ਤੋਂ ਬਾਅਦ ਵਿੱਚ ਜਿਹੜੇ ਫੈਸਟੀਵਲ ਬੰਪਰ ਨੇ, ਜਿੱਦਾਂ ਹੁਣ ਹੋਲੀ ਬੰਪਰ ਚੱਲ ਰਿਹਾ ਜੀ ਪੰਜਾਬ ਸਰਕਾਰ ਦਾ, ਆਹ ਵਾਲੀ ਟਿਕਟ ਆ ਜੀ, ਢਾਈ ਕਰੋੜ ਰੁਪਏ ਦਾ ਗਰੰਟਡ ਨਾਮ ਆ ਜੀ ਇਹ।
ਜੀ। ਜੀ, ਢਾਈ ਕਰੋੜ ਦਾ ਗਰੰਟਡ ਨਾ।
ਹਾਂਜੀ, ਕਈ ਬੰਦੇ ਕਹਿੰਦੇ ਵੀ ਗਰੰਟਡ ਕੀ ਆ? ਇਹ ਗਰੰਟਡ ਦਾ ਮਤਲਬ ਵੀ ਪਬਲਿਕ ਟੂ ਗਰੰਟਡ।
ਹੂੰ, ਓਕੇ,
ਜਿੱਦਾਂ ਮੰਨ ਲਓ ਵੀ ਗੌਰਮੈਂਟ ਨੇ ਛੇ ਲੱਖ ਟਿਕਟ ਛਾਪੀ ਜੀ, ਤਿੰਨ ਲੱਖ ਏ ਦੀ, ਤਿੰਨ ਲੱਖ ਬੀ ਦੀ, ਗੌਰਮੈਂਟ ਦੀ ਤਿੰਨ ਲੱਖ ਟਿਕਟ ਵਿਕ ਗਈ, ਤਿੰਨ ਲੱਖ ਰਹਿ ਗਈ ਗੌਰਮੈਂਟ ਕੋਲ। ਤਾਂ ਜਿਹੜੀ ਮਸ਼ੀਨ ਘੁੰਮਣੀ ਆ, ਉਹ ਜੇ ਮੰਨ ਲਓ ਗੌਰਮੈਂਟ ਵਾਲੀ ਟਿਕਟਾਂ 'ਚ ਨੰਬਰ ਖੜ ਗਿਆ ਤਾਂ ਉਹ ਮੰਨਿਆ ਨਹੀਂ ਜਾਊਗਾ, ਮਸ਼ੀਨ ਦੁਬਾਰੇ ਘੁੰਮੂਗੀ, ਯਾਨੀ ਵਿਕੀ ਹੋਈ ਟਿਕਟਾਂ 'ਚ ਨਾਮ ਹੋਊਗਾ। ਤੇ ਇਹਦੇ ਵਿੱਚ ਇੱਕ ਗੱਲ ਹੋਰ ਕਲੀਅਰ ਕਰਦੇ ਨੇ, ਕਈ ਲੋਟਰੀ ਨਹੀਂ ਕਲੀਅਰ ਕਰਦੇ, ਜੇ ਕਸਟਮਰ ਕੋਈ ਵੀ ਸਾਡੇ ਕੋਲ ਟਿਕਟ ਪਾ ਪਾ ਰਿਹਾ, ਉਹ ਜਾ ਕੇ ਆਪਦੀ ਟਿਕਟ ਲਿਆ ਕੇ ਉੱਥੇ ਲਾਈਵ ਰਿਜ਼ਲਟ ਕੋਲੇ ਖੜ ਕੇ ਦੇਖ ਸਕਦਾ ਜਿੱਥੇ ਡਰਾਅ ਕੱਢ ਦਿੰਦੇ। ਜੇਕਰ ਉਹ ਮਸ਼ੀਨ ਘੁਮਾਉਣਾ ਚਾਹੁੰਦਾ, ਮਸ਼ੀਨ ਵੀ ਘੁਮਾ ਸਕਦਾ।
ਫੁੱਲ ਅਥਾਰਟੀ ਹੈ, ਕੋਈ ਪਰਦੇ 'ਚ ਨਹੀਂ ਡਰਾ ਤੇ ਬਾਕੀ YouTube ਤੇ ਲਾਈਵ ਚੱਲਦਾ ਜੀ ਇਹਦਾ। ਤੇ ਹਾਂਜੀ, ਸਾਈਟ ਹੁੰਦੀ ਹੈ ਜੀ Punjab state W W Punjab lottery dot com.
ਇਹਦਾ ਲਾਈਵ ਚੱਲਦਾ YouTube।
ਹਰ ਇੱਕ ਡਰਾਅ ਦਾ ਲਾਈਵ ਚਲੋ।
ਓਕੇ ਜੀ,
ਲੁਧਿਆਣਾ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਅ, ਅਫਸਰਾਂ ਦੀ ਮੌਜੂਦਗੀ 'ਚ ਡਰਾਅ ਕੱਢੇ ਜਾਂਦੇ ਨੇ।
ਓਕੇ,
ਤੇ ਹੁਣ ਜਿਹੜਾ ਇੱਕ ਹੋਰ ਤੁਹਾਨੂੰ ਕਲੀਅਰ ਕਰ ਦੇਣਾ ਵੀ ਜਿਹੜੇ ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ ਵਾਲੇ ਬੰਦੇ ਨੇ, ਉਹ ਆਪਣਾ ਬਾਈ ਸੌ ਰੁਪਏ ਵਾਲਾ ਕੰਬੋ ਪੈਕ ਪਾਓ ਜੇਕਰ ਉਹਨਾਂ ਦੀ ਜੇਬ ਇਜਾਜ਼ਤ ਦਿੰਦੀ ਆ।
ਹਾਂਜੀ, ਓਕੇ, ਓਕੇ,
ਜੇਕਰ ਉਹਨਾਂ ਦਾ ਬਜਟ ਨਹੀਂ ਹੈਗਾ ਤਾਂ ਸਿੰਗਲ ਟਿਕਟ ਵੀ ਪਾ ਸਕਦੇ ਨੇ ਪੰਜ ਸੌ। ਜੇਕਰ ਉਹਨਾਂ ਦਾ ਬਜਟ ਆ, ਡੇਟ ਆਫ ਬਰਥ ਲਿਆ ਕੇ, ਜਨਮ ਦਾ ਟਾਈਮ ਲਿਆ ਕੇ ਬਾਈ ਸੌ ਵਾਲਾ ਕੰਬੋ ਪੈਕ ਪਾਓ, ਕਿਉਂਕਿ ਬਾਈ ਸੌ ਦਾ ਵੀ ਸਾਡਾ ਉਹਦੇ ਰਾਸ਼ੀਆਂ ਦੇ ਨਾਲ ਸੰਪਰਕ ਆ। ਤੇ ਹੁਣ ਜਿਹੜਾ ਇੱਕ ਹੋਰ ਤੁਹਾਨੂੰ ਕਲੀਅਰ ਕਰ ਦੇਣਾ ਵੀ ਜਿਹੜੇ ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ ਵਾਲੇ ਬੰਦੇ ਨੇ, ਉਹ ਆਪਣਾ ਬਾਈ ਸੌ ਰੁਪਏ ਵਾਲਾ ਕੰਬੋ ਪੈਕ ਪਾਓ ਜੇਕਰ ਉਹਨਾਂ ਦੀ ਜੇਬ ਇਜਾਜ਼ਤ ਦਿੰਦੀ ਆ।
ਹਾਂਜੀ, ਓਕੇ, ਓਕੇ,
ਜੇਕਰ ਉਹਨਾਂ ਦਾ ਬਜਟ ਨਹੀਂ ਹੈਗਾ ਤਾਂ ਸਿੰਗਲ ਟਿਕਟ ਵੀ ਪਾ ਸਕਦੇ ਨੇ ਪੰਜ ਸੌ। ਜੇਕਰ ਉਹਨਾਂ ਦਾ ਬਜਟ ਆ, ਡੇਟ ਆਫ ਬਰਥ ਲਿਆ ਕੇ, ਜਨਮ ਦਾ ਟਾਈਮ ਲਿਆ ਕੇ ਬਾਈ ਸੌ ਵਾਲਾ ਕੰਬੋ ਪੈਕ ਪਾਓ, ਕਿਉਂਕਿ ਬਾਈ ਸੌ ਦਾ ਵੀ ਸਾਡਾ ਉਹਦੇ ਰਾਸ਼ੀਆਂ ਦੇ ਨਾਲ ਸੰਪਰਕ ਆ।
ਓਕੇ।
ਹਾਂਜੀ, ਹੋਰ ਦੱਸੋ।
ਲਓ ਜੀ, ਤੇ ਜੇ ਹੁਣ ਮੰਨ ਕੇ ਚੱਲੋ ਕੋਈ ਚੱਲਦੀ ਚੱਲਦੀ ਵੀਡੀਓ ਤੇ ਸ਼ੇਅਰ ਮਾਰ ਦੇਵੇ, ਕਮੈਂਟ ਕਮੈਂਟ ਕਰਦਾ, ਉਹਦੇ ਵਾਸਤੇ ਕੋਈ ਹੈਗਾ
ਹਾਂਜੀ ਹਾਂਜੀ ਉਹ ਦੇਖੋ ਜੀ, ਇਹਨਾਂ ਨੂੰ ਕਸਟਮਰ ਨੂੰ ਸਾਰਿਆਂ ਨੂੰ ਪਤਾ, ਅੱਗੇ ਵੀ ਦਿੰਨੇ ਆਪਾਂ ਨਾ, ਲਾਈਵ ਦਿੰਨੇ ਆ, ਕੋਈ ਇਹ ਨਹੀਂ ਹੈਗਾ ਵੀ ਆਪਣੇ ਕੋਲੋਂ ਆ।
ਜੀ?
ਜਿਹਨੂੰ ਜਿਹਦੀ ਸਾਡੇ ਨਾਲ ਵੱਧ ਅਟੈਚਮੈਂਟ ਰਹਿੰਦੀ ਆ, ਸਾਨੂੰ ਪਤਾ ਵੀ ਸਾਡੀ ਵੀਡੀਓ ਦਾ ਬੰਦਾ ਐਕਟਿਵ ਰਹਿੰਦਾ, ਅਸੀਂ ਬੰਦੇ ਚੁਣਦੇ ਆ ਉਹਦੇ ਵਿੱਚ। ਇਸ ਵਾਰ ਅਸੀਂ ਰੱਖੜੀ ਤੋਂ ਦੂਏ ਦਿਨ ਪੰਜ ਕਸਟਮਰ ਚੁਣਨ ਜਾ ਰਹੇ ਹਾਂ ਜੀ, ਜਿਹਦੇ ਵਿੱਚ ਪਹਿਲੇ ਨੂੰ ਸੋਨੇ ਦੀ ਮੁੰਦੀ ਨਾਲ ਸਨਮਾਨ ਕੀਤਾ ਜਾਊਗਾ ਜਿਹੜੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਗੇ।
ਪੰਜ ਕਸ਼ ਸ਼ੇਅਰ ਕਰ ਦੇ।
ਹਾਂਜੀ, ਤੁਹਾਡੇ ਚੈਨਲ ਤੋਂ ਤੁਹਾਨੂੰ ਵੀ ਬੁਲਾਵਾਂਗੇ। ਤੇ ਦੂਜੇ ਬੰਦੇ ਨੂੰ ਦਿੱਤਾ ਜਾਊਗਾ ਐਂਡਰਾਇਡ ਮੋਬਾਈਲ, ਕਿਸੇ ਵੀ ਕੰਪਨੀ ਦਾ ਹੋ ਸਕਦਾ। ਉਹ ਅਸੀਂ ਮੌਕਾ ਦੇਖਾਂਗੇ, ਸਾਡੇ ਕਿੱਦਾਂ ਦੀ ਵੀਡੀਓ, ਆਈਫੋਨ ਵੀ ਦੇ ਸਕਦੇ ਹਾਂ, ਵੀਵੋ ਦਾ ਵੀ ਦੇ ਸਕਦੇ ਹਾਂ, ਹਨਾ।
ਓਕੇ,
ਤੇ ਤੀਜੇ ਨੂੰ ਕੀਪੈਡ ਮੋਬਾਈਲ ਆ, ਦੋ ਸਰਪ੍ਰਾਈਜ਼ ਗਿਫਟ ਨੇ, ਠੀਕ।
ਦੋ ਸਰਪ੍ਰਾਈਜ਼ ਜੀ।
ਹਾਂ, ਇਹ ਹੈਗਾ ਸ਼ੇਅਰ ਕਰਨ ਵਾਲਿਆਂ ਨੂੰ। ਤੇ ਇੱਕ ਅਸੀਂ ਨਾ ਸਪੈਸ਼ਲ, ਹਾਲੇ ਤੱਕ ਕਿਸੇ ਲਾਟਰੀ ਵਾਲੇ ਨਾ ਤਾਂ ਉਹ ਡਰਾਅ ਰੱਖਿਆ ਨਾ ਰੱਖਣਾ, ਇੱਕ ਅਸੀਂ ਲੱਕੀ ਕਸਟਮਰ ਚੁਣਨ ਜਾ ਰਹੇ ਹਾਂ।
ਓਕੇ,
ਜੋ ਕਸਟਮਰ ਸਾਡੇ ਕੋਲ ਆਉਂਦਾ, ਚਾਹੇ ਉਹ ਪੰਜਾਹ ਰੁਪਏ ਟਿਕਟ ਪਾਉਂਦਾ, ਚਾਹੇ ਪੰਜਾਹ ਹਜ਼ਾਰ ਦੀ ਪਾਉਂਦਾ, ਠੀਕ ਹੈ, ਉਹਦਾ ਸਾਡੇ ਕੋਲ ਮੋਬਾਈਲ ਨੰਬਰ ਲਿਖਿਆ ਜਾਂਦਾ ਜੀ, ਠੀਕ ਹੈ।
ਠੀਕ ਆ, ਠੀਕ ਆ
ਰੱਖੜੀ ਤੋਂ ਦੋ ਦਿਨ ਉਹ ਜਿੰਨੇ ਮੋਬਾਈਲ ਨੰਬਰ ਦੀਆਂ ਪਰਚੀਆਂ ਨੇ, ਉਹ ਇੱਕ ਘੜੇ ਦੇ ਵਿੱਚ ਸਿੱਟੀਆਂ ਜਾਣਗੀਆਂ ਤੇ ਇੱਕ ਘੜੇ ਦੇ ਵਿੱਚ ਇੱਕ ਪਰਚੀ ਚੱਕੀ ਜਾਊਗੀ ਜਾਂ ਉਹ ਰੈਕ ਬਣਾਵਾਂਗੇ, ਜਿੱਦਾਂ ਦਾ ਵੀ ਸਿਸਟਮ ਹੋਊਗਾ।
ਜੀ। ਹੂੰ
ਤੇ ਜਿਹਦੀ ਉਹ ਪਰਚੀ ਮੋਬਾਈਲ ਨੰਬਰ ਚੱਕਿਆ ਗਿਆ, ਉਹਨੂੰ ਕਾਲ ਜਾਊਗੀ, ਬਾਈ ਤੂੰ ਪੰਡਤ ਲਾਟਰੀ ਵੱਲੋਂ ਲੱਕੀ ਕਸਟਮਰ ਚੁਣਿਆ ਗਿਆ ਤੇ ਤੈਨੂੰ ਬੋਲਟ ਮੋਟਰਸਾਈਕਲ ਨਾਲ ਸਨਮਾਨ।
ਬੋਲਟ ਮੋਟਰਸਾਈਕਲ ਦੇਣਾ, ਲੱਕੀ ਬੰਦਾ ਚੁਣ ਕੇ ਬਾਈ ਬੋਲਟ ਮੋਟਰਸਾਈਕਲ ਦੇਣਾ ਇੱਕ ਬੰਦੇ ਨੂੰ
ਹਾਂਜੀ, ਕਿਉਂਕਿ ਵੀਰੇ ਪਤਾ ਗੱਲ ਕੀ ਹੈ, ਆਪਾਂ ਇੱਥੇ ਪੈਸਾ ਕਮਾਉਣ ਨਹੀਂ ਆਏ, ਆਪਾਂ ਨਾਂ ਕਮਾਉਣ ਆਏ ਆ। ਜੇ ਪੈਸਾ ਦਾ ਜੇ ਜਿੰਨਾ ਚਿਰ ਹੈਗੇ ਉਨਾ ਚਿਰ ਆ, ਠੀਕ ਹੈ। ਇਸ ਟਾਈਮ ਪੰਡਤ ਦਾ ਨਾਂ ਚੱਲ ਰਿਹਾ, ਆਲ ਵਰਲਡ ਦੇ ਵਿੱਚ ਨਾਂ ਚੱਲ ਰਿਹਾ।
ਠੀਕ ਹੈ
ਲੋਕ ਸਪੈਸ਼ਲ ਮੇਰੇ ਕੋਲ ਬੰਬੇ ਤੋਂ ਵੀ ਟਿਕਟਾਂ ਪਾਉਂਦੇ ਨੇ ਇੰਡੀਆ ਦੇ ਵਿੱਚ, ਤੇ ਸਪੈਸ਼ਲ ਯੂਕੇ ਤੋਂ ਬੰਦਾ ਟਿਕਟ ਕਰਾ ਕੇ ਮੇਰੇ ਕੋਲ ਟਿਕਟ ਪਾਉਣ ਆਇਆ ਉਰੇ ਸਪੈਸ਼ਲ, ਠੀਕ ਹੈ।
ਜੀ। ਲਓ
ਤੇ ਬਾਕੀ ਪਰਮਾਤਮਾ ਭਾਈ ਕਿਰਪਾ ਕਰਦਾ, ਨਾਮ ਲੱਗਦੇ ਨੇ।
ਜੀ,
ਤੇ ਮੈਂ ਤਾਂ ਇਹੀ ਬੇਨਤੀ ਕਰੂੰਗਾ, ਜਿਹੜੇ ਬੰਦੇ ਲਾਟਰੀ ਤਾਂ ਪਾਉਣੀ ਪਾਉਣੀ ਆ ਨਾ, ਤੁਸੀਂ ਇੱਕ ਵਾਰ ਜਿਵੇਂ ਮੌਕਾ ਮੰਗਦੇ ਆ ਸਰਕਾਰਾਂ, ਇੱਕ ਮੌਕਾ ਮੰਗਦੇ, ਇੱਕ ਮੌਕਾ ਪੰਡਤ ਨੂੰ ਦੇ ਕੇ ਦੇਖੋ ਵੀ ਇੱਥੇ ਤੁਹਾਨੂੰ ਕੀ ਫਰਕ ਲੱਗਦਾ।
ਜੀ, ਜੀ,
ਰਿਸਪੈਕਟਫੁੱਲ, ਕੋਈ ਬੰਦਾ ਚਾਹ ਤੋਂ ਬਿਨਾਂ ਨਹੀਂ ਜਾਂਦਾ ਜੀ।
ਜੀ।
ਚਾਹ ਪਲਾਈ ਦੀ ਆ, ਚਾਹੇ ਟਿਕਟ ਪਾਵੇ ਜਾਂ ਨਾ ਪਾਵੇ, ਰੋਟੀ ਖਾਣੀ ਰੋਟੀ ਖਾਓ, ਨਾਲ ਢਾਬਾ। ਕੋਈ ਜਾਣੀ ਅਸੀਂ ਗਾਹਕ ਨਹੀਂ ਸਮਝਦੇ, ਕਹਿੰਦਾ ਸਾਡਾ ਪਰਿਵਾਰਕ ਮੈਂਬਰ ਆ, ਠੀਕ ਹੈ। ਇਹ ਚੀਜ਼ ਕੰਟੈਕਟ ਨੰਬਰ ਸਾਡੇ ਜੀ ਨੱਬੇ ਪੰਜ ਸਤਾਹਠ ਇਕਾਨਵੇਂ ਸੱਤ ਚੁਰੰਜਾ ਤੇ ਅਠੱਤਰ ਜ਼ੀਰੋ ਇਕਾਨਵੇਂ ਪੰਦਰਾਂ ਹਜ਼ਾਰ, ਇਹ ਸਾਡੇ ਕਾਲਿੰਗ ਨੰਬਰ ਨੇ।
ਤੇ ਆਪਣਾ ਕੰਟੈਕਟ ਨੰਬਰ ਕੋਈ
ਤੇ WhatsApp number ਹੈਗਾ ਬਾਹਠ ਅੱਠ ਪੈਂਤੀ ਸੈਂਤੀ ਚਾਰ ਸੱਤਰ, ਠੀਕ ਹੈ।
ਜੀ?
ਇਹ ਸਾਡੇ ਕੰਟੈਕਟ ਨੰਬਰ ਨੇ। ਤੇ ਇੱਕ ਗੱਲ ਹੋਰ ਕਲੀਅਰ ਕਰਦਾ ਵੀ ਅਸੀਂ ਕਿਸੇ ਨੂੰ ਕਾਲ ਨਹੀਂ ਕਰਦੇ।
ਜੇਕਰ ਇਹਨਾਂ ਨੂੰ ਕਿਸੇ ਦੀ ਮੇਰੇ ਨਾਮ ਤੋਂ ਕਾਲ ਆਉਂਦੀ ਹੈ, ਪੰਡਤ ਬੋਲ ਰਿਹਾ, ਤੁਸੀਂ ਲਾਟਰੀ ਪਾ ਲਓ, ਇੰਨੇ ਪੈਸੇ ਪਾ, ਤਾਂ ਸਮਝ ਲਓ ਫੇਕ ਆ।
ਠੀਕ ਆ।
ਇੱਕ ਵੀਰੇ ਮੈਂ ਇਹ ਕਹਿਣਾ ਵੀ WhatsApp ਤੇ ਤਾਂ ਟਿਕਟ ਪਾਓ ਹੀ ਨਾ, ਅਨਲੀਗਲ ਆ। ਜੇਕਰ ਕੋਈ WhatsApp ਤੇ ਟਿਕਟ ਪਾਉਂਦਾ ਵੀ ਆ ਤਾਂ ਉਹਨੂੰ ਪ੍ਰਸ਼ਾਸਨ ਨੂੰ ਸੂਚਨਾ ਦਿਓ।
ਹੂੰ ਇੱਕ ਮੈਨੂੰ ਹੋਰ ਗੱਲ ਦੱਸੋ ਵੀ ਤੁਸੀਂ ਮੈਨੂੰ ਕਹਿ ਰਹੇ ਸੀ ਵੀ ਜੋ ਕੋਈ WhatsApp ਤੇ ਤੁਹਾਨੂੰ ਟਿਕਟ ਭੇਜਦਾ ਵੀ ਟਿਕਟ ਹੱਥੋਂ ਹੱਥ ਫੜੋ, ਵੀ WhatsApp ਤੇ ਨਾ ਲਓ, ਇਹਦਾ ਕੀ ਸਿਸਟਮ?
ਹਾਂਜੀ ਬਾਈ ਜੀ, ਜੇਕਰ ਉਹਨਾਂ ਕੋਲ ਹਾਰਡ ਕਾਪੀ ਉਹਨਾਂ ਦੇ ਹੱਥ 'ਚ ਆ ਤਾਂ ਉਹ ਮਾਲਕ ਨੇ, ਫੋਟੋ ਦਾ ਕੋਈ ਕੰਮ ਨਹੀਂ ਕਰਨਾ, ਫੋਟੋ ਦਾ ਕੋਈ ਕੰਮ ਨਹੀਂ, ਕੋਈ ਸਬੂਤ ਨਹੀਂ।
ਜੀ। ਫੋਟੋ ਦਾ ਕੋਈ ਕੰਮ ਨਹੀਂ।
ਜੇ ਤੁਹਾਡੇ ਕੋਲ ਫੋਟੋ ਆ ਤੁਸੀਂ ਨਹੀਂ ਮਾਲਕ ਹੈਗੇ।
ਅੱਛਾ,
ਜੇ ਤੁਹਾਡੇ ਹੱਥ 'ਤੇ ਟਿਕਟ ਆ ਤਾਂ ਤੁਸੀਂ ਇਨਾਮ ਦੇ ਹੱਕ
ਜੇ ਤੁਹਾਨੂੰ WhatsApp ਤੇ ਫੋਟੋ ਆਈ ਹੈ, ਕੱਲ੍ਹ ਨੂੰ ਤੁਹਾਨੂੰ ਡੇਢ ਕਰੋੜ ਦਾ ਨਾਮ ਨਿਕਲੇ, ਤੁਸੀਂ ਮਾਲਕ ਨਹੀਂ ਹੈਗੇ।
ਹਾਂ ਮਾਲਕ ਨਹੀਂ ਹੈਗੇ। ਗਾਹਾਂ ਅੱਗੇ ਦੇਖੋ ਦੁਕਾਨਦਾਰ ਦੀ ਇਮਾਨਦਾਰੀ ਆ, ਪਰ ਡੇਢ ਕਰੋੜ ਦੇਖ ਕੇ ਪਹਿਲਾਂ ਵੀ ਇੱਕ ਬੰਦਾ ਵਿਚਰ ਗਿਆ ਸੀ, ਵੀਡੀਓ ਚੱਲ ਰਹੀਆਂ ਨੇ ਵੀ ਤੁਸੀਂ ਯਾਰ ਦੇਖੋ ਕਰੋੜਾਂ ਦਾ ਕੰਮ ਕਰ ਰਹੇ ਹੋ, ਤੁਸੀਂ ਟਿਕਟ ਲੈ ਜਾਓਗੇ ਕਿੱਡੀ ਗੱਲ।
ਜੀ ਜੀ
ਹਾਂ, ਤੁਸੀਂ ਟਿਕਟ ਕੋਰੀਅਰ ਕਰਵਾ ਸਕਦੇ ਹੋ ਤੋਂ, ਠੀਕ ਹੈ।
ਜੀ
ਸਾਡੇ ਨਾਲ ਸੰਪਰਕ ਕਰੋ, ਪੇਮੈਂਟ ਪਾਓ, ਕੁੜੀਆਂ ਸਾਡੇ ਫੋਨ ਅਟੈਂਡ ਕਰਨਗੀਆਂ, ਸਕੈਨਰ ਦੇਣਗੀਆਂ ਤੁਹਾਨੂੰ, ਤੇ ਉਹਦੇ ਵਿੱਚ ਅਸੀਂ ਤੁਹਾਡਾ ਐਡਰੈਸ ਲਵਾਂਗੇ ਤੇ ਟਿਕਟ ਫਿਜ਼ੀਕਲੀ ਤੁਹਾਡੇ ਘਰ ਭੇਜਾਂਗੇ, ਠੀਕ ਹੈ ਜੀ।
ਜੀ। ਵਾਹ ਜੀ ਵਾਹ, ਇਹ ਗੱਲਬਾਤ ਆ ਜੀ।
ਹਾਂ
ਇੱਕ ਗੱਲ ਮੈਨੂੰ ਹੋਰ ਦੱਸੋ ਵੀ ਥੋੜਾ ਜਿਹਾ ਹਜੇ ਜਿਵੇਂ ਕਹਿ ਲਈ ਵੀ ਯਕੀਨ ਜਿਹਾ ਨਹੀਂ ਹੁੰਦਾ ਵੀ ਇੰਨੇ ਨਾਮ ਤੁਸੀਂ ਕਢਵਾਏ ਹੋਣਗੇ, ਹੈਗਾ ਸਬੂਤ ਕੋਈ?
ਵੀਰ ਜੀ ਸਬੂਤ ਆ, ਦੇਖੋ ਅਸੀਂ ਇੱਕ ਨਾ ਫੈਸਟੀਵਲ ਵੀ ਰੱਖਾਂਗੇ ਹੁਣ ਮੂਹਰੇ, ਠੀਕ ਹੈ।
ਜੀ।
ਜਿੰਨੇ ਬੰਦਿਆਂ ਨੂੰ ਸਾਡੇ ਕੋਲੋਂ ਨਾਮ ਲੱਗੇ ਸਾਰਿਆਂ ਨੂੰ ਇਨਵਾਈਟ ਕਰਕੇ ਇੱਕ ਫੰਕਸ਼ਨ ਕਰਾਂਗੇ, ਉਹ ਸਬੂਤ ਦੇ ਦਾਂਗੇ। ਬਾਕੀ ਸਾਡੇ ਕੋਲ ਫੋਟੋਆਂ, ਇੱਕ ਤਾਂ ਕਰੰਟ ਲੱਗੀ ਹੋਈ ਆ, ਠੀਕ ਹੈ।
ਫੋਟੋ ਮੈਂ ਦਿਖਾਇਓ ਮੈਨੂੰ। ਆਹ ਤਾਂ ਇੱਕੀ ਲੱਖ ਵਾਲੀ ਹੋ ਗਈ ਨਾ ਜੀ।
ਇਹ ਅੱਧੀਆਂ ਇੱਕੀ ਲੱਖ ਵਾਲੀ ਆ ਜਾਓ, ਹੋਰ ਦਿਖਾ ਦਿੰਦੇ ਆ। ਸਾਡੇ ਭਨੋਟ ਸਾਹਿਬ ਨੇ ਜੋ ਮੇਨ ਨੇ, ਡੇਢ ਸੌ ਤੋਂ ਪਲੱਸ ਕਰੋੜਪਤੀ ਬਣ ਚੁੱਕੇ ਨੇ, all India number one stockist ਨੇ, ਇਹਨਾਂ ਦੇ ਮੁਕਾਬਲੇ ਹਾਲੇ ਤੱਕ ਕੋਈ ਨਹੀਂ ਆਇਆ।
ਓਕੇ, all India. ਵਾਹ ਜੀ।
ਉਸ ਤੋਂ ਬਾਅਦ ਦੇ ਵਿੱਚ ਜੀ ਆਇਓ, ਤੁਹਾਨੂੰ ਹੋਰ ਦਿਖਾ ਦਿੰਦੇ ਆ।
ਲਓ ਜੀ, ਆ ਜਾਓ ਬਾਈ, ਤੁਹਾਨੂੰ ਦਿਖਾਈਏ
ਤੇ ਆਹ ਦੇਖੋ, ਆਹ ਸਾਡੇ ਕੋਲ ਪ੍ਰਾਈਜ਼ ਲੱਗੇ ਹੋਏ ਨੇ, ਠੀਕ ਹੈ ਜੀ।
ਜੀ।
ਇਹ ਫੋਟੋਆਂ ਲੱਗੀਆਂ ਨੇ ਇਕੱਲੇ ਇਕੱਲੇ ਬੰਦੇ ਤੇ, ਅੱਧੀਆਂ ਹਜੇ ਇਹਦੇ ਵਿੱਚ ਫੋਟੋਆਂ ਹੈ ਨਹੀਂ, ਆਹ ਲੱਗੀ ਹੋਈਆਂ, ਠੀਕ ਹੈ।
ਓਕੇ
ਇੱਕ ਤੁਹਾਨੂੰ ਗੱਲ ਹੋਰ ਕਲੀਅਰ ਕਰਦਾ ਵੀ ਜਿਹੜੀਆਂ ਫੋਟੋਆਂ ਨੇ ਸਾਰੀਆਂ ਲੱਖਪਤੀਆਂ ਦੀਆਂ ਨੇ, ਅਸੀਂ ਇੱਥੇ ਕਰੋੜਪਤੀ ਦੀ ਫੋਟੋ ਨਹੀਂ ਲਾਉਂਦੇ ਕਿਉਂਕਿ ਅੱਜ ਕੱਲ੍ਹ ਟਾਈਮ ਨਹੀਂ ਹੈਗਾ, ਠੀਕ ਹੈ।
ਓਕੇ। ਅੱਛਾ ਜੀ
ਹਰ ਇੱਕ ਬੰਦੇ ਦੀ ਅਸੀਂ ਪ੍ਰਾਈਵੇਸੀ ਰੱਖਦੇ ਹਾਂ।
ਜੀ
ਇਹ ਦੇਖੋ ਮੰਨ ਲਓ ਇੱਥੇ ਕਰੋੜਪਤੀ ਦੀ ਫੋਟੋ ਲਾ ਦੀ ਅਸੀਂ, ਹੈ ਨਾ, ਕੱਲ੍ਹ ਨੂੰ ਅਗਲੇ ਕੋਈ ਹੋਵੇ, ਉਹਦੇ ਕਰਕੇ ਅਸੀਂ ਲਾਉਂਦੇ ਨਹੀਂ ਹੈਗੇ।
ਜੀ, ਹਾਂ ਜੀ,
ਅਤੇ ਪਰਮਾਤਮਾ ਦੀ ਇੰਨੀ ਕਿਰਪਾ ਵੀ ਇਹ ਤਾਂ ਜਗ੍ਹਾ ਸਾਡੇ ਕੋਲ ਬਹੁਤ ਘੱਟ ਆ ਜੀ, ਫੋਟੋਆਂ ਇੰਨੀਆਂ ਪਈਆਂ ਨੇ ਜੇ ਲਾਉਣ ਵਾਲੀਆਂ ਰਹਿੰਦੀਆਂ ਨੇ, ਅਤੇ ਜੇ ਅਸੀਂ ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਵਾਲਿਆਂ ਦੀ ਲਾਉਣ ਲੱਗ ਜਾਈਏ ਫਿਰ ਸਾਡੇ ਕੋਲ ਜਗ੍ਹਾ ਹੀ ਨਾ ਬਚੇ।
ਓਕੇ।
ਡੇਲੀ ਮੇਰੇ ਕੋਲ ਦੋ ਤਿੰਨ ਲੱਖਪਤੀ ਬਣਦੇ ਨੇ ਜੇ ਆਪਾਂ ਇਸ ਹਿਸਾਬ ਨਾਲ ਲਾਈਏ ਜੀ।
ਲਓ ਜੀ, ਤੇ ਬਾਈ ਕੰਟੈਕਟ ਨੰਬਰ ਆਪਾਂ ਇਹਨਾਂ ਦੇ ਦੇਤੇ ਆ, ਜਦੋਂ ਵੀ ਤੁਸੀਂ ਕੋਈ ਲਾਟਰੀ ਪਾਉਣੀ ਹੈ ਤੁਸੀਂ ਹੋਰ ਬੰਦੇ ਕੋਲ ਵੀ ਪਾਓਗੇ ਕਿ ਇਹਨਾਂ ਨੂੰ ਇੱਕ ਵਾਰੀ ਮੌਕਾ ਦੇ ਕੇ ਦੇਖੋ।
ਸਾਡੇ ਕੋਲ ਜੀ ਫੁੱਲ ਦੇਖੋ ਪਰਮਿਸ਼ਨ ਹੈ, ਉਹਦੇ ਕੋਲ ਲੱਗੇ ਨੇ ਭਨੋਟ ਐਂਟਰਪ੍ਰਾਈਜ਼ ਦੇ ਕਿਸੇ। ਤੁਸੀਂ ਇੱਕ ਚੀਜ਼ ਹੋਰ ਦੇਖੋ, ਕੋਈ ਲੋਟਰੀਆਂ ਤੁਸੀਂ ਪਾਉਣੇ ਆ, ਅਗਲੇ ਕੋਲ ਇਹ ਚੀਜ਼ਾਂ ਦੇਖੋ ਵੀ ਹੈਗੀਆਂ ਪ੍ਰੋਪਰ, ਸਟੈਂਪ ਲਾ ਕੇ ਦਿੰਦਾ ਟਿਕਟ ਤਾਂ ਪਾਓ, ਕਿਉਂ ਅੱਜ ਕੱਲ੍ਹ ਫਰਾਡ ਬਹੁਤ ਚੱਲ ਰਿਹਾ ਵੀਰੇ।
ਓਕੇ, ਲਓ ਜੀ, ਸਹੀ ਹੈ
ਜੇ ਆਪਾਂ ਕਹੀਏ ਵੀ ਨਕਲੀ ਟਿਕਟ ਨਹੀਂ ਆਉਂਦੀ, ਨੋਟ ਨਕਲੀ ਟਿਕਟ ਦੀ ਕਿੱਡੀ ਗੱਲ ਹੈ ਨਾ। ਇਹ ਚੀਜ਼ ਆ ਵੀ ਹਾਰਡ ਕਾਪੀ ਵਿਸ਼ਵਾਸ ਨਾਲ ਆ ਕੇ ਮਿਲ ਕੇ ਟਿਕਟ ਪਾ ਕੇ ਜਾਓ।
ਜੀ ਜੀ ਜੀ। ਲਓ ਜੀ
ਪਰ ਕਿਸੇ ਨੂੰ ਇਹ ਚੀਜ਼ ਧਿਆਨ ਰੱਖੋ ਵੀ ਮੈਂ ਕਿਸੇ ਨੂੰ ਕਾਲ ਨਹੀਂ ਕਰਦਾ, ਨਾ ਮੈਂ ਫੋਨ 'ਤੇ ਗੱਲ ਕਰਦਾ ਕਿਸੇ ਨਾਲ।
ਜੀ,
ਜੇ ਗੱਲ ਕਰੂ ਮੇਰਾ ਸਟਾਫ ਕਰੂਗਾ, ਕਿਸੇ ਨੂੰ ਪੈਸਾ ਨਾ ਪਾਇਓ ਭਰਾਵੋ ਜੇ ਤੁਹਾਨੂੰ ਕੋਈ ਫੋਨ ਆਉਂਦਾ, ਠੀਕ ਹੈ।
ਲਓ ਜੀ,
ਕੱਲ੍ਹ ਨੂੰ ਤੁਸੀਂ ਆ ਕੇ ਮੈਨੂੰ ਕਹੋ ਪੰਡਿਤ ਜੀ ਤੁਹਾਨੂੰ ਪੈਸੇ ਪਾਏ ਨੇ, ਮੇਰੇ ਕੋਲ ਨਹੀਂ ਹੋਣੇ। ਹਾਂ, ਤੁਸੀਂ ਸਾਨੂੰ ਕਾਲ ਕਰ ਸਕਦੇ ਜੋ ਮੈਂ ਨੰਬਰ ਦਿੱਤੇ ਨੇ ਬੋਲੇ ਨੇ, ਠੀਕ ਹੈ ਜੀ।
ਵਾਹ ਜੀ। ਕੰਟੈਕਟ ਨੰਬਰ ਉੱਤੇ ਚਲਾਤੇ ਆ ਬਾਈ, ਸੋ ਸ਼ੇਅਰ ਕਰ ਦਿਓ, ਸ਼ੇਅਰ ਕਰਨ ਵਾਲੇ ਬਹੁਤ ਜ਼ਿਆਦਾ ਨਾਮ ਆ। ਧੰਨਵਾਦ, thank you ਵੀਰੇ।